ਮੈਂ ਨਰਿੰਦਰ ਕੌਰ, S S D college Barnala, ਸੁਰਜੀਤ ਪਾਤਰ ਜੀ ਦੀ ਕਵਿਤਾ ਖਤਾਂ ਦੀ ਉਡੀਕ ਦੇ ਕਾਵਿ ਟੋਟਿਆਂ ਦੀ ਪ੍ਰਸੰਗ ਸਹਿਤ ਵਿਆਖਿਆ। ਇਸ ਨਗਰੀ ਤੇਰਾ ਜੀਅ ਨਹੀਂ ਲੱਗਦਾ, ਇੱਕ ਚੜ੍ਹਦੀ ਇੱਕ ਲਹਿੰਦੀ ਏ, ਤੈਨੂੰ ਰੋਜ਼ ਉਡੀਕ ਖਤਾਂ ਦੀ ਸਿਖਰ ਦੁਪਹਿਰੇ ਰਹਿੰਦੀ ਏ। ਪ੍ਰਸੰਗ: ਇਹ ਕਾਵਿ ਟੋਟਾ ਕਾਵਿ ਲਹਿਰਾਂ ਕਾਵਿ ਸੰਗ੍ਰਹਿ ਵਿੱਚ ਦਰਜ ਸੁਰਜੀਤ ਪਾਤਰ ਦੀ ਕਵਿਤਾ ਖਤਾਂ ਦੀ ਉਡੀਕ ਵਿੱਚੋਂ ਲਿਆ ਹੈ। ਇਸ ਕਵਿਤਾ ਵਿਚਲਾ ਮਨੁੱਖ ਕਿਸੇ ਬੇਗਾਨੀ ਨਗਰੀ ਵਿੱਚ ਆਪਣੀ ਪਤਨੀ, ਮਹਿਬੂਬਾ, ਕਾਵਿ ਪ੍ਰਸ਼ੰਸਕਾ ਤੇ ਮਾਂ ਜਾਈ ਭੈਣ ਦੇ ਖਤ ਉਡੀਕ ਰਿਹਾ ਹੈ, ਪਰ ਕਵੀ ਅਨੁਸਾਰ ਇਹਨਾਂ ਸਭਨਾਂ ਵਿੱਚੋਂ ਉਸ ਨੂੰ ਕੇਵਲ ਬੁੱਢੀ ਮਾਂ ਦਾ ਖਤ ਹੀ ਪ੍ਰਾਪਤ ਹੋਵੇਗਾ ਜਾਂ ਫਿਰ ਅੰਤ ਵਿੱਚ ਮਾਂ ਦੀ ਮੌਤ ਦੀ ਖਬਰ ਸੰਬੰਧੀ ਖਤ ਪ੍ਰਾਪਤ ਹੋਵੇਗਾ, ਜਿਸ ਨਾਲ ਉਸ ਦੇ ਅੰਦਰ ਇੱਕ ਹਲਚਲ ਮਚ ਜਾਵੇਗੀ। ਇਹਨਾਂ ਸਤਰਾਂ ਵਿੱਚ ਬੇਗਾਨੀ ਨਗਰੀ ਵਿੱਚ ਬੈਠੇ ਮਨੁੱਖ ਦੁਆਰਾ ਖਤਾਂ ਦੀ ਉਡੀਕ ਕਰਨ ਦਾ ਜ਼ਿਕਰ ਹੈ। ਵਿਆਖਿਆ: ਕਵੀ ਬੇਗਾਨੀ ਨਗਰੀ ਵਿੱਚ ਬੈਠੇ ਮਨੁੱਖ ਨੂੰ ਕਹਿੰਦਾ ਹੈ ਕਿ ਉਸ ਦਾ ਇਸ ਨਗਰੀ ਵਿੱਚ ਦਿਲ ਨਹੀਂ ਲੱਗਦਾ। ਉਸ ਦੇ ਦਿਲ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹਨ। ਉਸ ਨੂੰ ਸਿਖਰ ਦੁਪਹਿਰੇ ਵੀ ਖਤਾਂ ਦੀ ਉਡੀਕ ਲੱਗੀ ਰਹਿੰਦੀ ਹੈ। ਇਸ ਤਰ੍ਹਾਂ ਉਹ ਹਰ ਸਮੇਂ ਖਤਾਂ ਦੀ ਉਡੀਕ ਕਰਦਾ ਰਹਿੰਦਾ ਹੈ। ਇੱਕ ਖਤ ਆਵੇ ਧੁੱਪ ਦਾ ਲਿਖਿਆ, ਮਹਿੰਦੀ ਚੰਗੇ ਪੰਨੇ ਤੇ, ਤੇਰੇ ਵਿਹੜੇ ਬੂਟਾ ਬਣ ਕੇ ਉੱਗ ਆਵਾਂ ਜੇ ਮੰਨੇ ਤੇ। ਇੱਕ ਖਤ ਆਵੇ ਜਿਸ ਵਿੱਚ ਹੋਵੇ ਤਰਲਾ ਕਿਸੇ ਜਵਾਨੀ ਦਾ, ਦੇਖੀਂ ਚੇਤਾ ਭੁੱਲ ਨਾ ਜਾਏ ਦਿੱਤੀ ਪਿਆਰ ਨਿਸ਼ਾਨੀ ਦਾ। ਵਿਆਖਿਆ: ਕਵੀ ਬੇਗਾਨੀ ਨਗਰੀ ਵਿੱਚ ਬੈਠੇ ਮਨੁੱਖ ਨੂੰ ਕਹਿੰਦਾ ਹੈ, ਉਹ ਉਡੀਕਦਾ ਹੈ ਕਿ ਉਸ ਨੂੰ ਇੱਕ ਖਤ ਉਸ ਦੀ ਖੂਬਸੂਰਤ ਪਤਨੀ ਦਾ ਮਹਿੰਦੀ ਰੰਗੇ ਸਫ਼ੇ ਉੱਪਰ ਲਿਖਿਆ ਹੋਇਆ ਆਵੇ, ਜਿਸ ਵਿੱਚ ਉਹ ਆਪਣਾ ਪਿਆਰ ਜ਼ਾਹਿਰ ਕਰਦੀ ਹੋਈ ਕਹਿ ਰਹੀ ਹੋਵੇ ਕਿ ਜੇਕਰ ਉਹ ਮੰਨੇ ਤਾਂ ਉਸ ਦੇ ਵਿਹੜੇ ਵਿੱਚ ਬੂਟਾ ਬਣ ਕੇ ਉੱਗ ਪਵੇ ਤੇ ਉਸ ਦੀ ਵੰਸ਼ ਵਧਾਵੇ। ਉਹ ਇੱਕ ਅਜਿਹੇ ਖਤ ਨੂੰ ਵੀ ਉਡੀਕਦਾ ਹੈ ਜਿਸ ਵਿੱਚ ਕਿਸੇ ਜੁਆਨ ਮਹਿਬੂਬਾ ਦਾ ਇਹ ਤਰਲਾ ਅੰਕਿਤ ਹੋਵੇ, ਉਹ ਉਸ ਦੀ ਦਿੱਤੀ ਪਿਆਰ ਨਿਸ਼ਾਨੀ ਨੂੰ ਕਿਤੇ ਭੁੱਲ ਨਾ ਜਾਵੇ। ਇੱਕ ਖਤ ਆਵੇ ਜਿਸ ਵਿੱਚ ਹੋਵੇ ਤੇਰੇ ਨਾਂ ਇਤਿਹਾਸ ਦਾ ਬੋਲ, ਤੇਰੀ ਰਚਨਾ ਦੀ ਵਡਿਆਈ ਤੂੰ ਤੇ ਪੀਲੂ ਕੋਲੋਂ ਕੋਲ। ਇੱਕ ਖਤ ਆਵੇ ਮਾਂ ਜਾਈ ਦਾ, ਬਾਂਝ ਵਿਜੋਗਣ ਰੁੱਤੇ ਵੀ, ਵੀਰਾ ਪੱਤ ਸ਼ਰੀਂਹ ਦੇ ਬੱਝ ਗਏ ਮੇਰੇ ਬੂਹੇ ਉੱਤੇ ਵੀ। ਵਿਆਖਿਆ: ਕਵੀ ਬੇਗਾਨੀ ਨਗਰੀ ਵਿੱਚ ਬੈਠੇ ਮਨੁੱਖ ਨੂੰ ਕਹਿੰਦਾ ਹੈ ਕਿ ਉਹ ਉਡੀਕਦਾ ਹੈ ਕਿ ਉਸ ਨੂੰ ਇੱਕ ਖਤ ਉਸ ਦੇ ਕਾਵਿ ਪ੍ਰਸ਼ੰਸਕਾ ਦਾ ਆਵੇ, ਜਿਸ ਵਿੱਚ ਉਹਨਾਂ ਉਸ ਦੀ ਕਵਿਤਾ ਦੀ ਪ੍ਰਸ਼ੰਸਾ ਕਰਦਿਆਂ ਉਸ ਨੂੰ ਪੀਲੂ ਦੇ ਬਰਾਬਰ ਦਾ ਕਵੀ ਕਰਾਰ ਦਿੰਦਿਆਂ ਉਸ ਦੀ ਰਚਨਾ ਦੇ ਮਹੱਤਵ ਬਾਰੇ ਇਤਿਹਾਸਕ ਗੱਲ ਕਹੀ ਹੋਵੇ। ਉਹ ਇੱਕ ਖਤ ਆਪਣੀ ਮਾਂ ਜਾਈ ਭੈਣ ਦਾ ਵੀ ਉਡੀਕਦਾ ਹੈ, ਜਿਹੜੀ ਲੰਬੇ ਸਮੇਂ ਤੋਂ ਆਪਣੇ ਘਰ ਬੱਚਾ ਨਾ ਹੋਣ ਕਰਕੇ ਉਦਾਸ ਰਹਿੰਦੀ ਹੋਵੇ ਤੇ ਉਸ ਦੀ ਖਤ ਵਿੱਚ ਇਹ ਖੁਸ਼ੀ ਭਰੀ ਖ਼ਬਰ ਲਿਖੀ ਹੋਵੇ ਕਿ ਉਸ ਦੇ ਘਰ ਬੱਚਾ ਹੋਣ ਕਰਕੇ ਉਸ ਦੇ ਬੂਹੇ ਉੱਪਰ ਵੀ ਸ਼ਗਨਾਂ ਦੇ ਸ਼ਰੀਂਹ ਦੇ ਪੱਤੇ ਬੱਝ ਗਏ ਹੋਣ। ਇਹ ਖਤ ਆਵਣਗੇ ਤਾਂ ਸਰਪਰ ਲਿਖ ਲਿਖ ਲੋਕੀ ਪਾਵਣਗੇ, ਤੇਰੇ ਇੱਛਤ ਖਤ ਨੇ ਐਪਰ ਹੋਰ ਕਿਸੇ ਘਰ ਜਾਵਣਗੇ। ਪਰ ਤੂੰ ਆਸ ਨਾ ਛੱਡੀਂ ਆਖਰ ਤੈਨੂੰ ਵੀ ਖਤ ਆਵੇਗਾ, ਤੇਰਾ ਲੱਗਦਾ ਕੋਈ ਤਾਂ ਆਖਰ ਤੈਨੂੰ ਵੀ ਖਤ ਪਾਵੇਗਾ। ਵਿਆਖਿਆ: ਕਵੀ ਬੇਗਾਨੀ ਨਗਰੀ ਵਿੱਚ ਵਸਦੇ ਮਨੁੱਖ ਨੂੰ ਕਹਿੰਦਾ ਹੈ ਕਿ ਉਸ ਨੂੰ ਪਤਨੀ, ਮਹਿਬੂਬਾ, ਕਾਵਿ ਪ੍ਰਸ਼ੰਸਕਾ ਤੇ ਮਾਂ ਜਾਈ ਭੈਣ ਦੇ ਖਤ ਆਉਣਗੇ ਤਾਂ ਜ਼ਰੂਰ ਅਤੇ ਲੋਕੀ ਵੀ ਅਜਿਹੇ ਖਤ ਜ਼ਰੂਰ ਪਾਉਣਗੇ। ਪਰੰਤੂ ਜਿਹੜੇ ਖਤ ਉਹ ਚਾਹੁੰਦਾ ਹੈ, ਉਸ ਨੂੰ ਪ੍ਰਤੀਤ ਹੋਵੇਗਾ ਕਿ ਉਹ ਉਸ ਨੂੰ ਨਹੀਂ ਮਿਲਦੇ, ਸਗੋਂ ਕਿਸੇ ਹੋਰ ਪਾਸੇ ਚਲੇ ਜਾਂਦੇ ਹਨ, ਜਿਸ ਤੇ ਉਸ ਨੂੰ ਨਿਰਾਸ਼ਤਾ ਹੋਵੇਗੀ। ਪਰ ਉਹ ਆਸ ਨਾ ਛੱਡੇ, ਆਖਰ ਖਤ ਉਸ ਨੂੰ ਵੀ ਆਵੇਗਾ। ਉਸ ਦਾ ਕੋਈ ਨਾ ਕੋਈ ਸੰਬੰਧੀ ਉਸ ਨੂੰ ਖਤ ਜ਼ਰੂਰ ਲਿਖੇਗਾ। ਖਤ ਆਵੇਗਾ ਰਾਤ ਬਰਾਤੇ, ਖਤ ਆਵੇਗਾ ਅੰਮੀ ਦਾ, ਪੁੱਤਰ ਇਉਂ ਨਹੀਂ ਭੁੱਲ ਜਾਈਦਾ ਜਿਹੜੀ ਕੁੱਖੋਂ ਜੰਮੀ ਦਾ। ਖੜ੍ਹਾ ਖੜੋਤਾ ਹਾਲ ਤਾਂ ਪੁੱਛ ਜਾ, ਬੁੱਢੀ ਜਾਨ ਨਿਕੰਮੀ ਦਾ, ਉਮਰਾਂ ਵਾਂਗ ਅੰਤ ਵੀ ਹੁੰਦਾ ਕਿਸੇ ਉਦਾਸੀ ਲੰਮੀ ਦਾ। ਵਿਆਖਿਆ: ਕਵੀ ਬੇਗਾਨੀ ਨਗਰੀ ਵਿੱਚ ਰਹਿ ਕੇ ਮਨੁੱਖ ਨੂੰ ਕਹਿੰਦਾ ਹੈ ਕਿ ਉਸ ਨੂੰ ਕਿਸੇ ਹੋਰ ਦਾ ਖਤ ਆਵੇ ਭਾਵੇਂ ਨਾ ਆਵੇ, ਪਰ ਉਸ ਨੂੰ ਉਸ ਦੀ ਮਾਂ ਦਾ ਖਤ ਜ਼ਰੂਰ ਆਵੇਗਾ। ਉਸ ਨੇ ਖਤ ਵਿੱਚ ਲਿਖਿਆ ਹੋਵੇਗਾ ਕਿ ਉਸ ਨੂੰ ਉਸ ਮਾਂ ਨੂੰ ਭੁੱਲਣਾ ਨਹੀਂ ਚਾਹੀਦਾ ਜਿਸ ਦੀ ਕੁੱਖ ਵਿੱਚੋਂ ਉਸ ਨੇ ਜਨਮ ਲਿਆ ਹੈ। ਉਹ ਤਰਲਾ ਲੈ ਰਹੀ ਹੋਵੇਗੀ ਕਿ ਉਹ ਖੜ੍ਹਾ ਖੜੋਤਾ ਹੀ ਉਸ ਦੀ ਨਿਕੰਮੀ ਬੁੱਢੀ ਜਾਨ ਦਾ ਹਾਲ ਚਾਲ ਪੁੱਛ ਜਾਵੇ। ਉਹ ਕਹਿੰਦੀ ਹੈ ਕਿ ਪੁੱਤਰ ਵਿਛੋੜੇ ਕਾਰਨ ਉਸ ਦੇ ਮਨ ਵਿੱਚ ਪੈਦਾ ਹੋਈ ਉਦਾਸੀ ਦਾ ਵੀ ਆਖਰ ਉਸ ਦੀ ਉਮਰ ਵਾਂਗ ਕਦੇ ਅੰਤ ਹੋ ਜਾਵੇਗਾ। ਖਤ ਆਵੇਗਾ ਬਹੁਤ ਕੁਵੇਲੇ, ਧਰਤੀਓਂ ਲੰਮੀ ਛਾਂ ਦਾ ਖਤ, ਚੁੱਪ ਦੇ ਸਫ਼ਿਆਂ ਉੱਤੇ ਲਿਖਿਆ ਉਜੜੀ ਸੁੰਨ ਸਰਾਂ ਦੇ ਖਤ। ਇੱਕ ਬੇਨਕਸ਼ ਖਲਾਅ ਦਾ ਲਿਖਿਆ ਤੇਰੇ ਅਸਲੀ ਨਾਂ ਦਾ ਖਤ, ਲੋਕ ਕਹਿਣਗੇ ਕਬਰ ਦਾ ਖਤ ਹੈ, ਤੂੰ ਆਖੇਂਗਾ ਮਾਂ ਦਾ ਖਤ। ਕਵੀ ਬੇਗਾਨੀ ਨਗਰੀ ਵਿੱਚ ਰਹਿ ਕੇ ਮਨੁੱਖ ਨੂੰ ਕਹਿੰਦਾ ਹੈ ਕਿ ਇੱਕ ਦਿਨ ਕਿਸੇ ਕੁਵੇਲੇ ਜਿਹੇ ਉਸ ਨੂੰ ਧਰਤੀ ਤੋਂ ਲੰਮੀ ਛਾਂ ਦਾ ਖਤ ਆਵੇਗਾ। ਇਹ ਖਤ ਉਜੜੀ ਸੁੰਨੀ ਸਰਾਂ ਅਰਥਾਤ ਕਬਰ ਦਾ ਖਤ ਹੋਵੇਗਾ, ਜੋ ਕਿ ਚੁੱਪ ਦੇ ਸਫ਼ਿਆਂ ਉੱਤੇ ਲਿਖਿਆ ਹੋਵੇਗਾ। ਇਹ ਖਤ ਸ਼ਕਲ ਸੂਰਤ ਰਹਿਤ ਖਲਾਅ ਦਾ ਲਿਖਿਆ ਹੋਇਆ ਹੋਵੇਗਾ, ਪਰ ਉਹ ਅਸਲੀ ਨਾਂ ਉੱਤੇ ਹੋਵੇਗਾ। ਲੋਕ ਕਹਿਣਗੇ ਇਹ ਕਬਰ ਦਾ ਖਤ ਹੈ, ਪਰ ਉਹ ਕਹੇਗਾ ਕਿ ਨਹੀਂ, ਇਹ ਮੇਰੀ ਮਾਂ ਦਾ ਖਤ ਹੈ, ਜੋ ਕਿ ਉਸ ਦੀ ਉਡੀਕ ਕਰ ਰਹੀ ਸੀ, ਪਰ ਹੁਣ ਉਹ ਦੁਨੀਆ ਉੱਤੇ ਨਹੀਂ ਰਹੀ। ਖਤ ਖੁੱਲ੍ਹੇਗਾ, ਖਤ ਵਿੱਚੋਂ ਇੱਕ ਹੱਥ ਉੱਠੇਗਾ ਸ਼ਾਮ ਜਿਹਾ, ਤੇਰੇ ਪਿੰਜਰ ਨੂੰ ਫੋਲੇਗਾ ਬੇਕਿਰਕਾ ਬੇਰਾਮ ਜਿਹਾ। ਤੇਰੇ ਅੰਦਰੋਂ ਚੀਸ ਉੱਠੇਗੀ, ਮੱਚ ਜਾਊ ਕੁਹਰਾਮ ਜਿਹਾ, ਤੇਰੇ ਅੰਦਰੋਂ ਪੰਛੀ ਉੱਡ ਉੱਡ ਭਰ ਜਾਊ ਅਸਮਾਨ ਜਿਹਾ। ਜਿਹੜਾ ਕਦੀ ਨਹੀਂ ਸੀ ਉੱਠਿਆ, ਉੱਠੂ ਦਰਦ ਬੇਨਾਮ ਜਿਹਾ, ਪਰ ਫਿਰ ਤੇਰੀ ਤਪਦੀ ਰੂਹ ਨੂੰ ਆ ਜਾਊ ਆਰਾਮ ਜਿਹਾ। ਕਵੀ ਬੇਗਾਨੀ ਨਗਰੀ ਵਿੱਚ ਰਹਿ ਕੇ ਮਨੁੱਖ ਨੂੰ ਦੱਸਦਾ ਹੈ ਕਿ ਜਦੋਂ ਉਹ ਕਬਰ ਦੇ ਖਤ, ਅਰਥਾਤ ਮਾਂ ਦੀ ਮੌਤ ਦੀ ਖਬਰ ਦੇ ਖਤ ਨੂੰ ਖੋਲ੍ਹੇਗਾ, ਤਾਂ ਉਸ ਵਿੱਚੋਂ ਇੱਕ ਕਾਲਾ ਜਿਹਾ ਹੱਥ ਅਸੀਸ ਲਈ ਉੱਠਦਾ ਪ੍ਰਤੀਤ ਹੋਵੇਗਾ, ਜੋ ਉਸ ਦੇ ਸਰੀਰ ਦੇ ਪਿੰਜਰ ਨੂੰ ਬੜੀ ਬੇਆਰਾਮੀ ਅਤੇ ਬੇਦਰਦੀ ਨਾਲ ਫੋਲੇਗਾ। ਇਸ ਸਮੇਂ ਉਸ ਦੇ ਅੰਦਰੋਂ ਇੱਕ ਚੀਸ ਉੱਠੇਗੀ, ਚੀਕ ਚਿਹਾੜਾ ਜਿਹਾ ਮੱਚ ਜਾਵੇਗਾ। ਇਸ ਨਾਲ ਉਸ ਦੇ ਅੰਦਰੋਂ ਖਿਆਲਾਂ ਦੇ ਪੰਛੀ ਉੱਡਣਗੇ ਤੇ ਸਾਰਾ ਅਸਮਾਨ ਭਰ ਜਾਵੇਗਾ। ਉਸ ਦੇ ਅੰਦਰੋਂ ਇੱਕ ਅਜਿਹਾ ਬੇਨਾਮ ਜਿਹਾ ਦਰਦ ਉੱਠੇਗਾ ਜੋ ਅੱਗੇ ਕਦੇ ਵੀ ਨਹੀਂ ਉੱਠਿਆ। ਇਸ ਪਿੱਛੋਂ ਉਸ ਦੀ ਦੁਖੀ ਰੂਹ ਨੂੰ ਇੱਕ ਆਰਾਮ ਜਿਹਾ ਆ ਜਾਵੇਗਾ। ਉਸ ਤੋਂ ਮਗਰੋਂ ਨਾ ਕੋਈ ਨਗਰੀ, ਨਾ ਕੋਈ ਸੰਝ ਸਵੇਰਾ ਈ, ਨਾ ਕੋਈ ਫੇਰ ਉਡੀਕ ਖਤਾਂ ਦੀ, ਨਾ ਕੋਈ ਤੂੰ ਨਾ ਤੇਰਾ ਜੀ। ਵਿਆਖਿਆ: ਕਵੀ ਬੇਗਾਨੀ ਨਗਰੀ ਵਿੱਚ ਰਹਿ ਕੇ ਮਨੁੱਖ ਨੂੰ ਦੱਸਦਾ ਹੈ ਕਿ ਉਸ ਦੀ ਮਾਂ ਦੀ ਮੌਤ ਹੋਣ ਤੋਂ ਮਗਰੋਂ ਨਾ ਉਸ ਦੀ ਕੋਈ ਨਗਰੀ ਰਹਿ ਜਾਵੇਗੀ ਤੇ ਨਾ ਹੀ ਉਸ ਲਈ ਸੰਝ ਜਾਂ ਸਵੇਰ ਦਾ ਕੋਈ ਮਤਲਬ ਰਹਿ ਜਾਵੇਗਾ, ਨਾ ਉਸ ਦੀ ਕੋਈ ਖਤਾਂ ਦੀ ਉਡੀਕ ਰਹਿ ਜਾਵੇਗੀ ਤੇ ਨਾ ਹੀ ਉਹ ਜਾਂ ਉਸ ਦਾ ਮਨ ਕਿਸੇ ਦੇ ਖਤ ਦੀ।